ਹਾਂਜੀ ਦੋਸਤੋ, ਸਾਰਿਆਂ ਤੋਂ ਪਹਿਲਾਂ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਇਸ YouTube channel ਤੇ। ਤੇ ਆਓ ਆਪਾਂ ਹੁਣ ਗੱਲ ਕਰਦੇ ਹਾਂ ਮੇਨ ਮੁੱਦੇ ਤੇ, ਜਿਹੜੀ ਮੇਨ ਵੀਡੀਓ ਬਾਰੇ ਗੱਲ ਕਰਦੇ ਹਾਂ ਆਪਾਂ, ਕਿਸ ਟੌਪਿਕ ਤੇ ਵੀਡੀਓ ਜਿਹੜੀ ਬਣਾਈ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਤੁਸੀਂ YouTube ਉੱਪਰ ਜੇ ਹਾਲੇ ਨਵੇਂ ਨਵੇਂ ਹੋ ਤੇ YouTube ਉੱਪਰ ਤੁਸੀਂ ਹੁਣੀ ਹੁਣੀ ਕੰਮ ਕਰਨ ਲੱਗੇ ਹੋ ਤੇ ਤੁਹਾਨੂੰ ਜਿਹੜੀ YouTube ਦੀਆਂ ਨਵੀਆਂ ਸ਼ਰਤਾਂ ਨੇ ਉਹਨਾਂ ਬਾਰੇ ਨਹੀਂ ਪਤਾ, ਤਾਂ ਤੁਹਾਨੂੰ ਅੱਜ ਆਪਾਂ ਦੱਸਦੇ ਹਾਂ ਵੀ ਤੁਹਾਨੂੰ ਜਿਹੜੀ YouTube ਦੀਆਂ ਨਵੀਆਂ ਸ਼ਰਤਾਂ ਨੇ ਉਹਨਾਂ ਬਾਰੇ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਕਿ ਜਿਵੇਂ ਕਿ ਤੁਸੀਂ ਨੇ ਦੇਖਿਆ ਹੈ, ਹੁਣ YouTube ਉੱਪਰ ਨਾ ਜਿਹੜੇ ਬਹੁਤ ਸਾਰੇ ਇਹੋ ਜਿਹੇ ਚੈਨਲ ਨੇ ਜਿਹੜੇ ਕਿ delete ਕਰ ਦਿੱਤੇ ਗਏ ਨੇ, YouTube ਨੇ ਬਿਲਕੁਲ ਹੀ ਹਟਾ ਤੇ delete ਕਰਤੇ। ਇਹ ਜਿਹੜੇ ਵੀ ਚੈਨਲ ਨੇ delete ਕਰੇ ਨੇ, ਇਹਨਾਂ ਦਾ ਕਾਰਨ ਕੀ ਹੈਗਾ delete ਕਰਨ ਦਾ, ਮੇਨ ਜਿਹੜਾ ਕਿ ਕਾਰਨ ਕੀ ਸੀਗਾ, ਉਹ ਆਪਾਂ ਤੁਹਾਨੂੰ ਅੱਜ ਉਹਦੇ ਬਾਰੇ ਦੱਸਾਂਗੇ। YouTube ਨੇ ਹੁਣ ਜਿਹੜੇ ਤਿੰਨ ਦੋ ਤਿੰਨ ਫੀਚਰ ਨਵੇਂ ਮਤਲਬ ਅਪਡੇਟ ਨੇ ਉਹ ਕਰੇ ਨੇਗੇ। ਨੰਬਰ ਇੱਕ 'ਤੇ ਤੁਸੀਂ ਕੋਈ ਵੀ ਜਿਹੜੀ ਕਿ ਅਰਨਿੰਗ ਵਾਲੀ ਵੀਡੀਓ ਗੀ ਐਪ ਦੀ ਪ੍ਰਮੋਸ਼ਨ ਨਹੀਂ ਕਰ ਸਕਦੇ ਤੁਸੀਂ। ਜਿਵੇਂ ਕਿ ਤੁਸੀਂ ਉਹ ਐਪ ਤੁਹਾਡਾ ਚਾਹੇ ਪਲੇ ਸਟੋਰ ਦੇ ਉੱਤੇ ਹੈਗਾ ਜਾਂ ਫਿਰ ਗੂਗਲ 'ਤੇ ਜਾਂ ਕੋਈ ਹੋਰ ਵੀ ਕਿਸੇ ਤਰ੍ਹਾਂ ਦਾ ਅਦਰ ਐਪ ਹੈਗਾ, ਉਹਦੀ ਤੁਸੀਂ ਪ੍ਰਮੋਸ਼ਨ ਨਹੀਂ ਕਰ ਸਕਦੇ। ਨੰਬਰ ਦੋ 'ਤੇ ਤੁਸੀਂ ਆਪਦੀ ਵੀਡੀਓ ਦੇ ਵਿੱਚ, ਜਿਵੇਂ ਕਿ ਤੁਸੀਂ ਨੇ ਦੇਖਿਆ ਹੋਵੇ ਅੱਗੇ ਮੈਚ ਵਾਲੀਆਂ, ਪ੍ਰੈਡਿਕਸ਼ਨ ਵਾਲੀਆਂ ਮੈਚ, ਕ੍ਰਿਕਟ ਮੈਚ ਹੋਏ ਗਏ, ਹੋਰ ਕਈ ਤਰ੍ਹਾਂ ਦੇ ਮੈਚ ਹੋ ਗਏ, ਵੀ ਤੁਸੀਂ ਐਵੇਂ ਵੀਡੀਓ ਬਣਾ ਕੇ ਪਾਉਂਦੇ ਸੀਗੇ, ਉਹ ਨਹੀਂ ਤੁਸੀਂ ਪਾ ਸਕਦੇ ਹੈਗੇ। ਉਹਦੇ ਕਰਕੇ ਵੀ ਜਿਹੜਾ ਤੁਹਾਡਾ YouTube channel ਹੈਗਾ ਉਹ delete ਕਰ ਦਿੱਤਾ ਜਾਂਦਾ ਹੈਗਾ। ਇਹ ਦੋ ਕਾਰਨ ਨੇਗੇ ਜਿਨ੍ਹਾਂ 'ਤੇ ਤੁਹਾਡਾ ਚੈਨਲ ਆ ਜਿਹੜਾ delete ਕਰ ਦਿੱਤਾ ਜਾਂਦਾ, YouTube ਵੱਲੋਂ ਬਿਲਕੁਲ ਹੀ ਹਟਾ ਦਿੱਤਾ ਜਾਂਦਾ ਹੈਗਾ। ਤਾਂ ਤੁਹਾਨੂੰ ਮੈਂ ਦੱਸਦਾ ਵੀ YouTube ਉੱਪਰ ਜੇ ਤੁਸੀਂ ਵੀਡੀਓ ਬਣਾਉਂਦੇ ਹੋ ਤਾਂ ਤੁਹਾਨੂੰ ਇਹ ਗੱਲਾਂ ਦਾ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ YouTube ਉੱਪਰ ਕਿਸ ਤਰ੍ਹਾਂ ਦੀ ਵੀਡੀਓ ਹੈ, ਵੀਡੀਓ ਨੇਗੀਆਂ ਜਿਹੜੀਆਂ, ਜਾਂ ਕਿਸ ਤਰ੍ਹਾਂ ਦਾ ਕੰਟੈਂਟ ਹੈਗਾ ਜਿਹੜਾ ਉਹ ਅਪਲੋਡ ਹੁੰਦਾ ਹੈਗਾ। ਤੁਸੀਂ ਆਪਦੀ ਮਰਜ਼ੀ ਅਨੁਸਾਰ, ਆਪਦੇ ਅਨੁਸਾਰ ਤੁਸੀਂ ਕੰਟੈਂਟ ਹੈ ਜਿਹੜਾ ਨਹੀਂ ਪਾ ਸਕਦੇ YouTube ਉੱਪਰ। ਹੁਣ ਤੁਸੀਂ ਜਿਹੜੀ YouTube ਦੇਖਿਆ ਵੀ YouTube ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਸਤਰਕ ਮਤਲਬ ਹੋਈ ਜਾਂਦੀ ਹੈਗੀ। YouTube ਆਉਣ ਵਾਲੇ ਸਮੇਂ ਦੇ ਵਿੱਚ ਨਵੀਆਂ ਨਵੀਆਂ ਜਿਹੜੀਆਂ ਸ਼ਰਤਾਂ ਨੇਗੀਆਂ ਆਪਦੀਆਂ ਲਾਗੂ ਕਰਦੀ ਜਾਂਦੀ ਹੈਗੀ। ਤਾਂ ਤੁਹਾਨੂੰ YouTube ਉੱਪਰ ਜੇ ਤੁਸੀਂ ਨੇ ਕੰਮ ਕਰਨਾ ਹੈ ਤਾਂ ਤੁਹਾਨੂੰ YouTube ਦੀ ਜਿਹੜੀ ਗਾਈਡਲਾਈਨਾਂ ਨੇਗੀਆਂ ਉਹਨਾਂ ਦੇ ਮੁਤਾਬਕ ਹੀ YouTube ਉੱਪਰ ਕੰਮ ਕਰਨਾ ਪਊਗਾ, ਨਹੀਂ ਤਾਂ ਤੁਹਾਡਾ ਜਿਹੜਾ ਚੈਨਲ ਹੈਗਾ ਉਹ delete ਵੀ ਹੋ ਸਕਦਾ ਹੈਗਾ। ਬਾਕੀ ਆਪਣੀ ਇਹ ਜਾਣਕਾਰੀ ਦੱਸੋ ਕਿਵੇਂ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।